ਕਿਸੇ ਦੇ ਕੁਛ ਹੱਥ ਵਰਤ ਨਹੀਂ। ਇਸ ਕਰਕੇ ਭਾਈ ਹਮ ਅਕਾਲ ਪੁਰਖ ਦੇ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਹੁਣ ਤੁਸੀਂ ਸਮਝੋ ਵੀ ਦੀਦਾਰ ਖਾਲਸੇ ਦਾ ਕਿਵੇਂ ਹੋਵੇਗਾ? ਤੁਹਾਡੇ ਚ ਇਹ ਨਾ ਜਾਏ ਵੀ ਦੀਦਾਰ ਕਿਵੇਂ ਖਾਲਸੇ, ਪੂਜਾ ਤਾਂ ਹੋ ਗਈ ਕਾਲ ਦੀ, ਪਰਚਾ ਸ਼ਬਦ ਦਾ ਲੈ ਲਿਆ, ਤੇ ਦੀਦਾਰ ਕਿਵੇਂ ਖਾਲਸੇ ਦਾ ਹੋਏਗਾ? ਜਦੋਂ ਆਪਸ ਖਾਲਸੇ ਦਾ ਇਤਿਹਾਸ ਸਰਵਣ ਕਰਨੇ, ਜਦੋਂ ਭਾਈ ਤਾਰੂ ਸਿੰਘ ਜਦ ਤੁਸੀਂ ਇਤਿਹਾਸ ਸਰਵਣ ਕਰੋਗੇ ਨਾ, ਕਿਵੇਂ ਖੋਪਰ ਲਵਾ ਲਿਆ, ਹੋ ਜੇ ਦੀਦਾਰ ਖਾਲਸੇ ਦਾ। ਜਦੋਂ ਤੁਸੀਂ ਇਤਿਹਾਸ ਸਰਵਣ ਕਰੋਗੇ ਨਾ, ਭਾਈ ਮਤੀ ਦਾਸ ਕਿਵੇਂ ਬੰਦ ਬੰਦ ਕਟਾ ਰਹੇ ਨੇ, ਕਿਵੇਂ ਆਰਿਆਂ ਨਾਲ ਚੀਰੇ ਜਾ ਰਹੇ ਨੇ, ਭਾਈ ਮਣੀ ਸਿੰਘ ਜੀ ਕਿਵੇਂ ਬੰਦ ਬੰਦ ਕਟਾ ਰਹੇ ਨੇ, ਉਹਨੂੰ ਕਹਿੰਦੇ ਨੇ ਦੀਦਾਰ ਖਾਲਸੇ ਦਾ। ਇਹੋ ਜਿਹੀਆਂ ਕਹਾਣੀਆਂ ਵੀ ਸੁਣਿਆ ਕਰੋ, ਇਤਿਹਾਸ ਸੁਣਿਆ ਕਰੋ। ਤੁਹਾਨੂੰ ਆਪਣੇ ਇਤਿਹਾਸ, ਅਸੀਂ ਆਪਣਾ ਇਤਿਹਾਸ ਹੀ ਅੱਜ ਭੁੱਲ ਚੁੱਕੇ ਹਾਂ। ਆਪਣੇ ਬੱਚਿਆਂ ਨੂੰ ਇਤਿਹਾਸ ਸੁਣਾਓ। ਆ ਦਿਨ ਆ ਰਹੇ ਨੇ ਅੱਗੇ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਕੀ ਕਿਵੇਂ ਨੀਆਂ ਦੇ ਵਿੱਚ ਹੋਣਗੇ। ਉਹ ਹਾਰ ਨਹੀਂ ਮੰਨੀ, ਉਹਨੇ ਕਿਹਾ ਨਹੀਂ, ਹਮ ਚਾਕਰ ਗੋਬਿੰਦ ਕੇ। ਉਹਨਾਂ ਨੇ ਕਹਿ ਦਿੱਤਾ, ਡੋਲੇ ਨਹੀਂ। ਸਾਹਿਬਜ਼ਾਦੇ ਛੋਟੇ ਬਾਬੇ ਕਿਹਾ ਜਾਂਦਾ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ। ਆਪਾਂ ਵੀ ਡੋਲਣਾ ਨਹੀਂ, ਇੱਕ ਮਾਲਕ ਨੂੰ ਮੰਨਣਾ ਸ਼ੁਰੂ ਕਰੋ। ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ, ਮੇਰਾ ਬੜਾ ਵੱਡਾ ਮਾਲਕ ਹੈ। ਕਰਨ ਕਰਾਵਨ ਸਗਲ ਵਿਦ ਸੋ ਸਤਿਗੁਰੂ ਹਮਾਰਾ। ਉਹ ਸਭ ਕੁਝ ਕਰਨ ਕਰਾਉਣ ਵਾਲਾ ਹੈ, ਉਹ ਐਸਾ ਮੇਰਾ ਸਤਿਗੁਰੂ ਹੈ। ਤੇ ਸਤਿਗੁਰ ਕਿੱਡਾ ਕੋਈ ਤੁਹਾਡੇ ਨਾਲ ਹੈ ਸਦਾ ਸਤਿਗੁਰ। ਪੜੋ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਤੁਹਾਡੇ ਨਾਲ ਰਹਿੰਦਾ ਹਰੇਕ ਵੇਲੇ, ਤੁਹਾਡੇ ਨਾਲ ਤਾਂ ਹੈਗਾ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਜੀ ਛਡਾਈ, ਤੁਹਾਨੂੰ ਛਡਾ ਲਵੇਗਾ। ਉਸ ਮਾਲਕ ਨੂੰ ਭਾਈ ਮਿੱਤਰ ਬਣਾਓ। ਇਹ ਆਸਾ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹੀ ਦਾ ਸ਼ਬਦ ਗਾਇਨ ਕੀਤਾ ਹੋਇਆ ਹੈ। ਆਸਾ ਮਹੱਲਾ ਪੰਜਵਾਂ, ਇਹ ਰਹਾਉ ਵਾਲੀ ਪੰਕਤੀ ਸੀ ਜੋ ਬੱਚੇ ਨੇ ਸਟਾਰਟ ਕੀਤੀ। ਕਰਨਾ ਵੀ ਰਹਾਉ ਵਾਲੀ ਤੁਕ ਤੋਂ ਚਾਹੀਦਾ, ਕਿਉਂਕਿ ਰਹਾਉ ਦੀ ਪੰਕਤੀ ਵਿੱਚ ਸਾਰਾ ਸ਼ਬਦ ਦਾ ਭਾਵ ਹੁੰਦਾ ਹੈ। ਇਹ ਚੇਨ ਵਿੱਚ ਰੱਖ ਲਓ ਕਿ ਠਾਕੁਰ ਮੇਰਾ ਭਾਰਾ, ਕਿ ਉਹ ਮੇਰਾ ਮਾਲਕ ਸਭ ਤੋਂ ਵੱਡਾ ਹੈ। ਇਸ ਕਰਕੇ ਆਓ ਪਾਤਸ਼ਾਹ ਜੀ ਹੁਣ ਸ਼ੁਰੂ ਤੋਂ ਕੀ ਕਹਿੰਦੇ ਨੇ? ਆਸਾ ਮਹੱਲਾ ਪੰਜਵਾਂ। ਜਾਂ ਕੋ ਠਾਕਰ ਤੂੰ ਹੀ ਪ੍ਰਭ ਤਾਂ ਕੇ ਵਡ ਭਾਗਾ। ਜਿਸ ਉੱਤੇ ਮਾਲਕ ਖਲੋਤਾ ਹੈ, ਵੱਡਾ ਮਾਲਕ ਹੋ ਤਾਂ ਵੱਡੇ ਭਾਗਾਂ ਵਾਲਾ ਜੀ, ਵੱਡੇ ਭਾਗਾਂ ਵਾਲਾ। ਜਿਹਨੂੰ ਇੱਕ ਤੇ ਵਿਸ਼ਵਾਸ ਆ ਗਿਆ ਨਾ, ਉਹ ਬੜੇ ਵੱਡੇ ਭਾਗਾਂ ਵਾਲਾ ਹੈ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ।
ਸਭ ਦੇ ਅੰਦਰੋਂ ਡਰ ਖਤਮ ਹੋ ਗਿਆ, ਭਰਮ ਭਉ ਭਾਗਾ ਦਾ ਭਟਕ ਦੇ ਅੰਦਰੋਂ ਖਤਮ ਹੋ ਗਿਆ ਤੇ ਉਹਦਾ ਜੀਵਨ ਸੌਖਾ ਬਤੀਤ ਹੋਵੇਗਾ। ਅੱਗੇ ਲੱਗ ਗਿਆ ਪਖੰਡੀ ਜਾਨਵਰ ਜਿਹੜੇ ਲੋਕਾਂ ਨੂੰ ਵਹਿਮਾਂ ਵਿੱਚ ਭਰਮਾਂ ਵਿੱਚ ਪਾਉਂਦੇ ਸੀ, ਬਾਬੇ ਦੀ ਗਰਜ ਨੇ ਨਾ ਅੱਗੇ ਲੱਗਦਾ ਸੁਖੀ, ਉਹ ਸਦਾ ਹੀ ਉਹਦਾ ਜੀਵਨ ਸੁਖੀ ਹੋਏਗਾ। ਭਰਮ ਭਉ ਭਾਗਾ, ਉਹਦੇ ਘਰੋਂ ਭਰਮ ਭਟਕਣਾ ਸਾਰੇ ਡਰ ਦੂਰ ਹੋ ਜਾਣਗੇ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਕਿਉਂ ਕਿਉਂ ਡਰਦੇ ਜੇ ਭਾਈ ਤੁਸੀਂ, ਕਿਉਂ ਡਰਦੇ ਜੇ ਭਾਈ ਤੁਸੀਂ? ਡਰ ਡਰ ਕੋਈ ਜਾਣੋ ਕਿਸੀ ਕੇ ਕਿਸ ਹਾਥ ਹੈ, ਹਾਥ ਹੈ। ਕਹਿੰਦੇ ਮਤਾ ਕਹਿੰਦੇ ਮਤਾ ਜਾਣੋ ਕਿਸੇ ਦੇ ਕੁਛ, ਜਾਣੋ ਕਿਸੇ ਦੇ ਕੁਛ ਹੱਥ ਹੱਥ ਵਿੱਚ, ਮੱਥ ਵਿੱਚ। ਮਤ ਕੋ ਜਤ ਕੋ ਜਾਣੋ ਕਿਸੀ ਕੇ ਕਿਸ ਹਾਥ ਹੈ, ਸਭ ਕਰੇ ਕਰਾ ਕੇ ਹਰ ਕਾ ਸਿਰ ਹੁੰਦਾ ਸਿਰ ਤਾਪ ਬੁਖਾਰ ਨੂੰ ਕਹਿੰਦੇ ਨੇ, ਕੋਈ ਲਾਗ ਨਾ ਸਕੇ ਹਰ ਕਾ ਕੋਈ ਨਹੀਂ ਭਾਈ ਲਾ ਸਕਦਾ। ਇਸ ਕਰਕੇ ਭਾਈ ਡਰਿਆ ਨਾ ਕਰੋ, ਦੂਜਾ ਨਹੀਂ ਔਰ ਤਾਂ ਕੋ ਪਕਰੀਏ। ਤੇ ਮਹਾਰਾਜ ਕੀ ਕਰੀਏ? ਗੁਰ ਸੇਵਾ ਤੇ ਮਹਿਲ ਪਾਈਏ, ਜਗ ਦੁੱਤਰ ਤਰੀਏ। ਗੁਰੂ ਦੀ ਸੇਵਾ ਕਰੋ। ਗੁਰੂ ਦੀ ਸੇਵਾ ਕੀ? ਗੁਰੂ ਦਾ ਕਹਿਣਾ ਮੰਨਣਾ ਗੁਰੂ ਦੀ ਸੇਵਾ ਹੈ ਭਾਈ। ਤੇ ਗੁਰ ਸੇਵਾ ਤੇ ਸੁਖ ਉਪਜੇ ਫਿਰ ਦੁੱਖ ਨਾ ਲੱਗੇ। ਆਏ ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਵਸਾਏ। ਭਾਈ ਗੁਰੂ ਦੀ ਸੇਵਾ ਪ੍ਰਾਪਤ ਕਰਕੇ ਆਪਣੇ ਅੰਦਰ ਹੀ ਨਿੱਜੀ ਘਰ ਦੇ ਵਿੱਚ ਮਹਿਲ ਪ੍ਰਾਪਤ ਹੋਵੇਗਾ। ਗੁਰ ਸੇਵਾ ਮਹਿਲ ਪਾਈਏ ਜਗਤ ਉੱਤਰ ਤਰੀਏ। ਇਹ ਜਿਹੜਾ ਜਗਤ ਬੜਾ ਔਖਾ ਹੈ ਤਰਨਾ, ਗੁਰੂ ਸਾਹਿਬ ਕਹਿੰਦੇ ਗੁਰੂ ਦੀ ਸੇਵਾ ਕਰਕੇ ਸੌਖੇ ਹੀ ਤਰ ਜਾਓਗੇ। ਦ੍ਰਿਸ਼ਟ ਤੇਰੀ ਸੁਖ ਪਾਈਏ ਮਨ ਮਾਹੇ ਨਿਧਾਨਾ। ਤੇਰੀ ਦ੍ਰਿਸ਼ਟੀ ਮਿਹਰ ਦੀ ਗੁਰੂ ਗ੍ਰੰਥ ਸਾਹਿਬ ਜੀ ਪੈ ਜਾਵੇ ਤੇ ਸੱਚੇ ਪਾਤਸ਼ਾਹ ਕਹਿੰਦੇ ਸਾਰੇ ਹੀ ਖਜ਼ਾਨੇ ਮਿਲ ਜਾਣਗੇ। ਜਿਤੜੇ ਫਲ ਮਨ ਬਾਸੀਏ ਤਿਤੜੇ ਸਤਿਗੁਰ, ਓਨੇ ਦਾ ਫਲ ਗੁਰੂ ਸਾਹਿਬ ਨੇ। ਜਿੰਨੇ ਮਰਜ਼ੀ ਪਦਾਰਥ ਚਾਹੀਦੇ ਨੇ ਲੈ ਲਓ, ਉਹਦੇ ਕਰਕੇ ਕਿਹੜਾ ਘਾਟਾ ਹੈ? ਦਿੰਦਾ ਦੇ ਲੈਂਦੇ ਥੱਕ ਪਾਏ ਜੁਗਾ ਜਗੰਤਰ ਖਾਹੀ ਖਾਈ। ਉਹਦੇ ਭਰੇ ਭੰਡਾਰ ਭਰੇ ਪੈ ਜੇ। ਰੋਜ਼ ਪੜ ਜਪਜੀ ਸਾਹਿਬ ਪੜਿਆ ਕਰੋ। ਆਸਨ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਉਹਦੇ ਘਰੇ ਭੰਡਾਰ ਭਰੇ ਪਏ ਨੇ, ਉਹਦੀ ਦ੍ਰਿਸ਼ਟੀ ਦੇ ਵਿੱਚ ਹੀ ਸਾਰੇ ਖਜ਼ਾਨੇ ਨੇ। ਤੇ ਸੱਚੇ ਪਾਤਸ਼ਾਹ ਕਹਿੰਦੇ ਹਨ, ਜਾਂ ਕੋ ਤੁਮ ਕਿਰਪਾਲ ਭਈ ਸੇਵਕ ਸੇ ਪਰਵਾਨਾ। ਜਿਨ੍ਹਾਂ ਤੋਂ ਤੂੰ ਦਇਆਵਾਨ ਹੋ ਜਾਣਾ ਪਰਮੇਸ਼ਰ ਜੀ, ਤੇ ਸੱਚੇ ਪਾਤਸ਼ਾਹ ਕਹਿੰਦੇ ਉਹ ਪ੍ਰਵਾਨ ਹੋ ਜਾਂਦੇ ਹਨ। ਸੱਚੇ ਪਾਤਸ਼ਾਹ ਕਹਿੰਦੇ ਹਨ, ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੇ।
ਇਹ ਗੁਰਬਾਣੀ ਦੇ ਵਿੱਚ ਅੰਮ੍ਰਿਤ ਕੋਈ ਕਹਿੰਦੇ ਵਿਰਲਾ ਹੀ ਪੀਵੇਗਾ। ਪੀਆ ਕਰੋ ਅੰਮ੍ਰਿਤ। ਵੈਸੇ ਤਾਂ ਰੋਜ਼ ਹੀ ਕਹਿੰਦੇ ਹਨ, ਵੇਖੋ ਰਹਿਰਾਸ ਸਾਹਿਬ ਦੀ ਬਾਣੀ ਪੜ੍ਹਦੇ ਜੀ, ਅੱਜ ਵੀ ਉੱਥੇ ਗੁਰਮੁਖ ਕਰ ਰਿਹਾ ਸੀ ਇਸ ਤੁਕ ਦੀ ਵਿਚਾਰ, ਜਿਨ ਹਰ ਹਰ ਰਸ ਨਾਮ ਨਾ ਪਾਇਆ ਤੇ ਭਾਗਹੀਨ ਕਹਿੰਦੇ ਜਮਾਂ ਦੇ ਪਾਸ ਜਾਓਗੇ। ਪਰ ਕਹਿੰਦੇ ਕੋਈ ਵਿਰਲਾ ਹੈ ਜਿਹੜਾ ਇਹਦੇ ਵਿੱਚੋਂ ਅੰਮ੍ਰਿਤ ਪੀਵੇਗਾ। ਭਾਈ ਅੰਮ੍ਰਿਤ ਪੀਆ ਕਰੋ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁਝੀ ਸੀਤਲ ਹੋਈ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਇਸ ਕਰਕੇ ਕੋਈ ਵਿਰਲਾ ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਗੁਰੂ ਸਾਹਿਬ ਕਹਿੰਦੇ ਹਨ ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੇ, ਕੋਈ ਵਿਰਲਾ ਹੀ ਨਾਮ ਰੂਪੀ ਅੰਮ੍ਰਿਤ ਪ੍ਰਾਪਤ ਕਰੇਗਾ। ਵਜੋ ਨਾਨਕ ਮਿਲੇ ਏਕ ਨਾਮ। ਸੱਚੇ ਪਾਤਸ਼ਾਹ, ਵਜੋ ਹੁੰਦਾ ਵਜ਼ੀਫਾ, ਤਨਖਾਹ। ਤਨਖਾਹ ਕਿਹੜੀ? ਨਾਮ। ਕਹਿੰਦੇ ਮੈਨੂੰ ਮੇਰੇ ਤੇ ਕਿਰਪਾ ਹੋਈ, ਮੈਨੂੰ ਗੁਰੂ ਨੇ ਵਜ਼ੀਫਾ ਦੇ ਦਿੱਤਾ, ਮੈਨੂੰ ਗੁਰੂ ਨੇ ਤਨਖਾਹ ਦੇਤੀ। ਕਿਹੜੀ? ਵਜੋ ਨਾਨਕ ਮਿਲੇ ਏਕ ਨਾਮ। ਇੱਕ ਨਾਮ ਮੈਨੂੰ ਮਿਲ ਗਿਆ। ਇਹ ਸਮਝ ਲਓ ਤੁਹਾਨੂੰ ਵਜ਼ੀਫਾ ਮਿਲ ਗਿਆ। ਜਦੋਂ ਤੁਹਾਨੂੰ ਨਾਮ ਮਿਲ ਗਿਆ ਨਾ, ਤੇ ਕੀ ਮਿਲ ਗਿਆ ਜੀ? ਵਜ਼ੀਫਾ। ਆਪਾਂ ਕਹਿੰਦੇ ਨਾ ਫਲਾਣੇ ਬੰਦੇ ਦਾ ਕੀ ਲੱਗ ਗਿਆ ਜੀ? ਵਜ਼ੀਫਾ। ਗੁਰੂ ਵੀ ਵਜ਼ੀਫਾ ਦਿੰਦਾ ਜੀ। ਕਿਹੜਾ? ਨਾਮ ਰੂਪੀ ਵਜ਼ੀਫਾ। ਸੱਚੇ ਪਾਤਸ਼ਾਹ ਕਹਿੰਦੇ ਵਜੋ ਨਾਨਕ ਮਿਲੇ ਏਕ ਨਾਮ, ਰਿੱਧ ਜਪ ਜਪ, ਫਿਰ ਜਪ ਜਪ ਕੇ ਉਹਨੂੰ ਭਾਈ ਜੀਂਦੇ ਹਨ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਲਾਹੌਰ ਭੇਜਤਾ ਸੀ ਨਾ, ਤੇ ਪਾਤਸ਼ਾਹ ਨੂੰ ਇੰਨੀ ਤੜਫ ਇੰਨੀ ਤੜਫ ਕਿ ਕਹਿੰਦੇ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰੈ ਤੁਧ ਭਗਵੰਤਾ, ਮੋਹਿ ਰੈਨ ਨਾ ਵਿਹਾਵੇ, ਨੀਂਦ ਨਾ ਆਵੇ, ਬਿਨ ਦੇਖੇ ਗੁਰ ਦਰਬਾਰੇ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮੰਜੀ ਤੇ ਪਏ ਹਨ। ਮਾਤਾ ਜੀ ਉਡੀਕ ਰਹੇ ਹਨ ਕਿ ਮੇਰਾ ਬੱਚਾ ਸੌਂ ਨਹੀਂ ਰਿਹਾ। ਅੱਧੀ ਰਾਤ ਤੋਂ ਉੱਪਰ ਸਮਾਂ ਹੋ ਗਿਆ। ਮਾਵਾਂ ਨੂੰ ਹੁੰਦਾ ਜੀ ਮੇਰਾ ਪੁੱਤਰ ਸੌਂ ਜਾਵੇ। ਮਹਾਰਾਜ ਦੇ ਕੋਲ ਆ ਗਏ, ਕਹਿਣ ਲੱਗੇ, ਕਿਉਂਕਿ ਮਹਾਰਾਜ ਕਰ ਰਹੇ ਸੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਾਤਾ ਨੇ ਕਿਹਾ ਕਿ ਪੁੱਤਰ ਜੀ, ਅੱਧੀ ਰਾਤ ਤੋਂ ਉੱਪਰ ਸਮਾਂ ਹੋ ਗਿਆ, ਤੁਹਾਨੂੰ ਨੀਂਦ ਨਹੀਂ ਪੈਂਦੀ? ਉੱਥੇ ਫਿਰ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ, ਆਖਾਂ ਜੀਵਾਂ ਵਿਸਰੇ ਮਰ ਜਾਉ। ਕਹਿੰਦੇ ਮੈਂ ਮਾਤਾ ਜੀ ਮਾਲਕ ਨੂੰ ਕਹਿਣਾ ਤਾਂ ਮੈਂ ਜੀਂਦਾ ਹਾਂ, ਨਹੀਂ ਤਾਂ ਮੇਰੀ ਆਤਮਿਕ ਮੌਤ ਹੋ ਜਾਏਗੀ। ਮਾਤਾ ਤੂੰ ਇਹ ਵੀ ਨਾ ਸਮਝ ਕਿ ਸੌਖਾ ਜਿਹਾ ਕੰਮ ਹੈ, ਆਖਣੇ ਔਖਾ ਸਾਚਾ ਨਾਉ। ਇੱਥੇ ਵੀ ਮਹਾਰਾਜ ਨੇ ਕਿਹਾ ਰਿੱਧ ਜਪ ਜਪ ਜੀਵਾਂ, ਸੱਚੇ ਪਾਤਸ਼ਾਹ ਮੈਂ ਤੇਰਾ ਨਾਮ ਜਪ ਜਪ ਕੇ ਜੀਂਦਾ ਹਾਂ।
ਇਸ ਕਰਕੇ ਭਾਈ ਜਪਿਆ ਕਰੋ, ਤਾਂ ਹੀ ਤੁਸੀਂ ਜੀਂਦੇ ਹੋਵੋਗੇ, ਨਹੀਂ ਤਾਂ ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ। ਦੂਜਾ ਤਾਂ ਜੀਂਦਾ ਹੀ ਨਹੀਂ, ਮਹਾਰਾਜ ਨੇ ਕਿਹਾ ਮਰੇ ਹੋਏ ਨੇ। ਸੋ ਜੀਵਿਆ, ਫਿਰ ਪੜ੍ਹ ਲਓ ਸ਼ਬਦ ਗੁਰੂ ਸਾਹਿਬ ਦੇ ਬਚਨ ਨੇ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਜੇ ਜੀਵੇ ਪਤ ਲੱਥੀ ਜਾਏ, ਜੇਤਾ ਹਰਾਮ ਸਭੇ। ਕਹਿੰਦੇ ਜਿੰਨਾ ਤੁਸੀਂ ਖਾ ਪੀ ਰਹੇ ਹੋ ਜੀ ਹਰਾਮ ਜੇ। ਇਸ ਕਰਕੇ ਭਾਈ ਮਾਲਕ ਨੂੰ ਯਾਦ ਕਰੋ, ਜਿਹਨੇ ਸਭ ਕੁਝ ਦਿੱਤਾ ਹੈ ਉਹਨੂੰ ਆਪਾਂ ਭੁੱਲੇ ਬੈਠੇ ਹਾਂ। ਅਕਾਲ ਪੁਰਖ ਨੂੰ ਜਿਹਨੇ ਸਭ ਕੁਝ ਸਾਡੇ ਨੂੰ ਲੁਟਾ ਦਿੱਤਾ ਉਹਨੂੰ ਹੀ ਭੁੱਲੇ ਬੈਠੇ ਕਲਗੀਆਂ ਵਾਲੇ। ਉਹਦੇ ਪੁੱਤਰ ਧੀਆਂ ਬਣੋ ਭਾਈ, ਅੰਮ੍ਰਿਤ ਛਕੋ, ਗੁਰੂ ਦੇ ਪੁੱਤਰ ਧੀਆਂ ਬਣੋ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰਿਆਂ ਨੂੰ ਨਾਮ ਦੀ ਦਾਤ। ਇੱਕ ਪਰਿਵਾਰ ਨੇ ਜਿਸ ਭਾਵਨਾ ਨੂੰ ਲੈ ਕੇ ਸਮਾਗਮ ਕਰਵਾਏ ਹਨ, ਮਾਲਕ ਕਿਰਪਾ ਕਰੇ ਸਾਰੀਆਂ ਭਾਵਨਾਵਾਂ ਪੂਰੀਆਂ ਕਰਨ। ਇਹ ਇਸੇ ਤਰ੍ਹਾਂ ਹੀ ਸਮਾਗਮ ਚੱਲਦੇ ਹਨ ਲਗਾਤਾਰ। ਮਾਲਕ ਨੇ ਸਾਡੇ ਤੇ ਕਿਰਪਾ ਕੀਤੀ ਸਾਰਿਆਂ ਤੇ ਕਿ ਸਾਨੂੰ ਰੋਜ਼ ਦੇ ਵੇਖੋ ਸਮਾਗਮ ਬਖਸ਼ਿਸ਼ ਕਰਦੇ ਨੇ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ ਵੀ ਰੋਜ਼ ਹੀ ਮਾਲਕ ਆਪਣੇ ਨਾਲ ਲੜ ਲਾ ਲਵੇ। ਇਸ ਤਰ੍ਹਾਂ ਰੋਜ਼ ਹੀ ਭਾਈ ਇਸ ਸਵਾ ਸੱਤ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਸਿਮਰਨ ਅਭਿਆਸ ਹੁੰਦੇ ਹਨ। ਹੁਣ ਅਗਲਾ ਜਿਹੜਾ ਪ੍ਰੋਗਰਾਮ ਹੈ ਨਾਲ ਹੀ ਘਰ ਹੈ, ਬਿਲਕੁਲ ਨਾਲ ਸਾਹਮਣੇ ਘਰ ਉਹਨਾਂ ਦੇ ਘਰੇ ਹੈ। ਇਸੇ ਤਰ੍ਹਾਂ ਭਾਈ ਹਫਤਾ ਇਸ ਗਲੀ ਵਿੱਚ ਹੋਰ ਹਨ, ਹੋਰ ਵੀ ਕਿਸੇ ਨੇ ਲਿਖਾਣਾ ਹੋਵੇ ਭਾਈ ਲਿਖਾ ਸਕਦਾ। ਜਿਨ੍ਹਾਂ ਦੇ ਕੋਈ ਅਸਲੋਂ ਵੀ ਨਹੀਂ ਨਾ ਕਰਵਾ ਸਕਦਾ, ਉਹ ਕਮੇਟੀ ਖਰਚਾ ਕਰੇਗੀ। ਇਹ ਵੀ ਨਾ ਡਰਿਆ ਕਰੋ ਵੀ ਜੇ ਮਾੜੇ ਮੋਟੇ ਪੈਸੇ ਵੀ ਖਰਚ ਹੋ ਗਏ ਤਾਂ ਵੀ ਕੋਈ ਗੱਲ ਨਹੀਂ, ਉਹ ਵੀ ਆਪਣੀ ਜਿਹੜੀ Nitnem sewa simran society ਹੈ ਸਾਰੀ, ਉਹ ਭਾਈ ਉਹਨਾਂ ਦਾ ਖਰਚਾ ਕਰੇਗੀ। ਪਰ ਤੁਸੀਂ ਕਰਵਾਓ ਘਰਾਂ ਦੇ ਵਿੱਚ, ਗੁਰੂ ਸਾਹਿਬ ਨੂੰ ਲਿਆਓ, ਗੁਰੂ ਦਾ ਸਿਮਰਨ ਲਿਆਓ ਘਰਾਂ ਦੇ ਵਿੱਚ, ਗੁਰੂ ਦੀ ਰਹਿਤ ਲਿਆਓ, ਗੁਰੂ ਦੀ ਬਾਣੀ ਲਿਆਓ, ਜੁੜੋ ਗੁਰੂ ਸਾਹਿਬ ਨਾਲ। ਟੁੱਟ ਚੁੱਕੇ ਆਪਾਂ ਭਾਈ, ਟੁੱਟੇ ਦਾ ਵੀ ਕੋਈ ਹਾਲ ਹੁੰਦਾ ਹੈ। ਇਸ ਕਰਕੇ ਜੁੜੀਏ ਭਾਈ ਸਾਰੇ, ਗੁਰੂ ਨਾਲ ਜੁੜਨਾ ਹੈ ਆਪਾਂ ਸਾਰਿਆਂ ਨੇ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨਾ ਹੈ। ਜਿਹਨੂੰ ਕਲਗੀਧਰ ਪਾਤਸ਼ਾਹ ਨੇ ਕਿਹਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ। ਕਹਿੰਦੇ ਸ਼ਬਦ ਤੁਹਾਨੂੰ ਮਿਲਾਪ ਕਰਾ ਦੇਗਾ, ਸ਼ਬਦ ਮਿਲਾਪ ਕਰਾਵੇਗਾ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਸਾਰਿਆਂ ਨੂੰ ਭਾਈ ਜੀਓ ਆਇਆਂ ਨੂੰ, ਜੀਓ ਆਇਆਂ ਨੂੰ। ਗੁਰਬਾਣੀ ਦੀ ਵਿਚਾਰ ਕਰਦਿਆਂ, ਸਿਮਰਨ ਕਰਦਿਆਂ, ਕੀਰਤਨ ਕਰਦਿਆਂ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਵਿਚਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਣੀਆਂ ਸੁਭਾਵਿਕ ਹਨ। ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣ ਹਾਰਨ ਬਖਸ਼ ਲੈਣ। ਆਓ ਹੁਣ ਸ੍ਰੀ ਆਨੰਦ ਸਾਹਿਬ ਜੀ ਦੇ ਬਾਣੀ ਦਾ ਪਾਠ ਹੋਏਗਾ, ਅਰਦਾਸ ਬੇਨਤੀ ਹੋਏਗੀ। ਆਓ ਸਾਰੇ ਰਲ ਮਿਲ ਕੇ ਆਪਾਂ ਆਨੰਦ ਸਾਹਿਬ ਬਾਣੀ ਦਾ ਪਾਠ ਕਰੀਏ। ਰਾਮ ਕਲੀ ਮਹੱਲਾ ਤੀਜਾ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਤੋਤਾ ਗਾਵੋ ਹਰੀ ਮਨ ਜਨੀ ਵਸਾਇਆ।
ਕਾਹੇ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ।
ਨਾਲੇ
ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ।
ਕਾਰਜ ਸਭ ਸਵਾਰਣਾ।
ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੀ।
ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ।
ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਕਨੇਰੇ।
ਕਾਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ, ਸਾਚਾ ਨਾਮ ਮੇਰਾ ਆਧਾਰੂ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਏ ਵਡਿਆਈਆਂ।
ਕਾਹੇ ਨਾਨਕ ਸੁਨੋ ਸੰਤੋ ਸ਼ਬਦ ਧਰੋ ਪਿਆਰ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ ਕਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੇ।
ਕਾਹੇ ਨਾਨਕ ਤੈ ਸੁਖ ਹੋਵਾ ਤਿਤ ਕਰ ਅਣਹਦ ਵਾਜੀ।
ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਨਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਣਹਦ ਤੂਰੇ। ਸ਼ਲੋਕ।
ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੁਧ ਆਪ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ
ਵਾਹਿਗੁਰੂ।